ਘੁਮਾਣ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਹੈ, ਜਦੋਂ ਬੀਤੇ ਦਿਨ ਪਿੰਡ ਮਾੜੀ ਟਾਂਡਾ ਵਿਖੇ ਇੱਕ ਘਰ ਦੇ ਗੇਟ ਵਿੱਚ ਗੋਲੀਆਂ ਮਾਰਨ ਵਾਲੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਪੰਜ ਵਿਅਕਤੀਆਂ ਵਿੱਚੋਂ ਦੋ ਵਿਅਕਤੀਆਂ ਨੂੰ ਪੁਲਿਸ ਨੇ ਇੱਕ ਰਿਵਾਲਵਰ ਤੇ ਚਾਰ ਜਿੰਦਾ ਰੋਂਦਾਂ ਦੇ ਨਾਲ ਤੇ ਮੋਟਰਸਾਈਕਲ ਦੇ ਸਮੇਤ ਕਾਬੂ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਰਜੇਸ਼ ਕੱਕੜ ਨੇ ਦੱਸਿਆ ਹੈ ਕਿ ਐਸਐਸਪੀ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਉਹਨਾਂ ਨੇ ਭੈੜੇ ਅਨਸਰਾਂ ਵਿਰੁੱਧ ਕਾਰਵਾਈ ਕਰਨ ਦਾ ਬੀੜਾ ਚੁੱਕਿਆ। ਬੀਤੇ ਦਿਨੀ ਪਿੰਡ ਮਾੜੀ ਟਾਂਡਾ ਦੇ ਵਿਖੇ ਇੱਕ ਘਰ ਦੇ ਗੇਟ ਵਿੱਚ ਗੋਲੀਆਂ ਮਾਰਨ ਵਾਲੇ ਪੰਜ ਵਿਅਕਤੀਆਂ ਵਿੱਚੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ, ਇਸ ਸੰਬੰਧੀ ਉਹਨਾਂ ਪ੍ਰੈਸ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ। ਇਸ ਸੰਬੰਧੀ ਕੀ ਕੁਝ ਉਹਨਾਂ ਦੱਸਿਆ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਸ਼੍ਰੀ ਹਰਗੋਬਿੰਦਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana Live ਦੇ ਲਈ।
ਕੁਝ ਦਿਨ ਪਹਿਲਾਂ ਮਿਤੀ 6/3/24 ਨੂੰ ਕਰੀਬ ਕੋਈ 7:45 ਵਜੇ ਇੱਕ ਪਿੰਡ ਪੈਂਦਾ ਮਾੜੀ ਟਾਂਡਾ ਸ਼੍ਰੀ ਹਰਗੋਬਿੰਦਪੁਰ 'ਚ, ਉਹਦੇ ਵਿੱਚ ਇੱਕ ਅਰਮਿੰਦਰ ਸਿੰਘ ਨਾਮ ਦੇ ਵਿਅਕਤੀ ਦੇ ਘਰ ਦੇ ਬਾਹਰ ਦੋ ਅਣਪਛਾਤੇ ਵਿਅਕਤੀ ਗੋਲੀਆਂ ਮਾਰ ਗਏ ਸੀ ਗੇਟ ਦੇ ਵਿੱਚ। ਉਸ ਦੇ ਉੱਤੇ ਮੌਕੇ ਤੇ ਫੌਰੀ ਕਾਰਵਾਈ ਕਰਦੇ ਐਸਓ ਨੇ ਪਰਚਾ ਦਰਜ ਕੀਤਾ ਐਸਓ ਘੁਮਾਣ ਨੇ। ਉਸ ਤੋਂ ਬਾਅਦ ਤਫਤੀਸ਼ ਅਮਲ 'ਚ ਲਿਆਂਦੀ। ਦੌਰਾਨੇ ਤਫਤੀਸ਼ ਇਹਨਾਂ ਨੇ ਦੋ ਵਿਅਕਤੀ ਜਿਹੜੇ ਉਹ ਗ੍ਰਿਫਤਾਰ ਕੀਤੇ ਆ ਤੇ ਉਹਨਾਂ ਕੋਲ ਇੱਕ ਪਿਸਟਲ ਬਰਾਮਦ ਕੀਤਾ 32 ਬੋਰ ਦਾ। ਤੇ ਇਹਨਾਂ ਤਫਤੀਸ਼ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਉਹ ਟੋਟਲ ਦੀ ਵਾਰਦਾਤ ਦੇ ਵਿੱਚ ਦੋਵਾਂ ਤੋਂ ਇਲਾਵਾ ਟੋਟਲ ਪੰਜ ਵਿਅਕਤੀ ਜਿਹੜੇ ਆ ਹੈਗੇ ਆ ਇਨਵੋਲਵ ਨੇ। ਦੋ ਹੋ ਗ੍ਰਿਫਤਾਰ ਹੋ ਗਏ ਆ, ਜਿਹੜੇ ਬਾਕੀ ਤਿੰਨ ਜਿਹੜੇ ਆ ਉਹਨਾਂ ਤੇ ਹਲੇ ਤਫਤੀਸ਼ ਚੱਲ ਰਹੀ ਹੈ।
ਇਹ ਜਿਹੜੇ ਗ੍ਰਿਫਤਾਰ ਕੀਤੇ ਗਏ, ਕਿੱਥੋਂ ਕਿੱਥੋਂ ਨਾਲ ਸੰਬੰਧ ਰੱਖਦੇ? ਇਹਨਾਂ ਦਾ ਕੋਈ ਬੈਕਗ੍ਰਾਉਂਡ ਜਿਹੜੀ ਕ੍ਰਿਮੀਨਲ ਆ ਜਾਂ ਕਿੱਦਾਂ ਦੇ ਬੰਦੇ ਨੇ?
ਇਸ 'ਚ ਦੋ ਬੰਦੇ ਗ੍ਰਿਫਤਾਰ ਹੋਏ ਨੇ। ਇੱਕ ਤੇ ਜਿਹੜਾ ਆ ਸੰਦੀਪ ਸਿੰਘ ਆ ਪਿੰਡ ਖੋਜਕੀਪੁਰ ਦਾ, ਇਹਦੇ ਤੇ ਆਲਰੇਡੀ ਇੱਕ ਪਰਚਾ ਰਜਿਸਟਰ 302 ਦਾ, ਇਹ ਪਰ ਉਹ 'ਚ ਸਜ਼ਾ ਹੈ 300 ਤੇ ਪਰੋਲ ਤੇ ਹੈ।
ਇਹ ਸਰ ਜਿਹੜਾ ਪਿਸਟਲ ਇਹਨਾਂ ਦਾ ਰਿਕਵਰ ਹੋਇਆ ਵਾ, ਇਹ ਦੇਸੀ ਆ ਕਿ ਜਾਂ?
ਇਹ ਨਹੀਂ, ਇਹ ਜਿਹੜਾ ਪਿਸਟਲ ਦੇ ਨੰਬਰ ਤੋਂ ਤੇ ਜਿਸ ਜਹਾਨ ਦੇ ਮਹਿਸੂਸ ਹੋ ਰਿਹਾ ਕਿ ਇਹ ਨੰਬਰ ਲਾਇਸੈਂਸੀ ਹੈ। ਅਸੀਂ ਇਹਨੂੰ ਹਲੇ ਵੈਰੀਫਿਕੇਸ਼ਨ ਕਰ ਰਹੇ ਹਾਂ ਕਿ ਇਹਦਾ ਦੇਸੀ ਨਹੀਂ ਹੈਗਾ ਇਹ। ਦੂਜੇ ਇਸ ਨਾਲ ਜਿਹੜੇ ਵਾਰਦਾਤ ਜਿਹੜੇ ਦੋ ਜਿਹੜੇ ਵਹੀਕਲ ਵਰਤੇ ਗਏ ਉਹ ਹੀ ਪਕੜੇ ਆ। ਇੱਕ ਸਪਲੈਂਡਰ ਸੀ ਤੇ ਇੱਕ ਮੋਟਰਸਾਈਕਲ ਸਪਲੈਂਡਰ ਤੇ ਇੱਕ ਪਲਸਰ ਸੀ।
ਸਰ, ਜਿਹੜੇ ਹੋਰ ਬੰਦੇ ਤਾਂ ਤੁਸੀਂ ਕਹਿ ਰਹੇ ਕਿ ਅਜੇ ਫੜੇ ਜਾਣ ਵਾਲੇ ਨੇ, ਉਹ ਲੋਕਲ ਨੇ ਕਿ ਜਾਂ ਉਹ ਵੀ ਇਸੇ ਟਾਈਪ ਦੇ ਬੰਦੇ ਨੇ ਕੋਈ?
ਉਹ ਇਸੇ ਟਾਈਪ ਦੇ ਬੰਦੇ ਨੇ, ਲਗਭਗ ਪਿੰਡਾਂ ਦੇ ਉਹ ਹਾਲੇ ਤੁਹਾਨੂੰ ਡਿਸਕਲੋਜ਼ ਨਹੀਂ ਕਰਨੇ ਅਸੀਂ, ਉਹ ਤੁਹਾਡੀ ਤਫਤੀਸ਼ ਚੱਲ ਰਹੀ ਹੈ।
ਤੇ ਸਰ, ਇਹਨਾਂ ਗੋਲੀ ਕਿਉਂ ਚਲਾਈ ਸੀ? ਉਹ ਜਿਹੜੇ ਘਰ ਦੇ ਉੱਪਰ ਜਿਹੜੀ ਮਾੜੀ ਟਾਂਡਾ ਗੋਲੀ ਚਲਾਈ, ਉਹ ਕਿਉਂ ਚਲਾਈ ਘਰ ਤੇ?
ਜਿਹੜੇ ਘਰ ਵਾਲੇ ਨਾ ਵਿਅਕਤੀ, ਉਹਨਾਂ ਦੇ ਦੌਰਾਨ ਤਫਤੀਸ਼ ਇਹੋ ਜਿਹੀ ਕੋਈ ਵੀ ਜਿਹੜੀ ਨਾ ਗੱਲ ਸਾਹਮਣੇ ਨਹੀਂ ਲਿਆਂਦੀ। ਤੇ ਇਸ ਟੌਪਿਕ ਦੇ ਉੱਤੇ ਵੀ ਸਾਡਾ ਮੇਨ ਜਿਹੜਾ ਸਾਡਾ ਟੌਪਿਕ ਇਹੀ ਹੈ, ਗੋਲੀ ਕਿਉਂ ਚਲਾਉਣ ਵਾਲਾ, ਉਹ ਸਾਡੇ ਅੰਡਰ ਤਫਤੀਸ਼ 'ਚ ਹੈਗਾ। ਤੇ ਇੱਕ ਜਿਹੜਾ ਜਿਹੜਾ ਬੰਦਾ ਸਾਡਾ ਪਕੜਨਾ ਬਾਕੀ ਹੈ, ਉਹ ਤੋਂ ਸਾਰੇ ਖੁਲਾਸੇ ਹੋ ਜਾਣਗੇ। ਜਦੋਂ ਵੀ ਇਹੋ ਜਿਹੀ ਗੱਲ ਸਾਹਮਣੇ ਆਈ, ਤੁਹਾਡੇ ਨੋਟਿਸ ਲਿਆਵਾਂਗੇ।